Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਕੁਝ ਹੀ ਦੇਰ ਦੇ ਵਿੱਚ ਲੁਧਿਆਣਾ ਪਹੁੰਚ ਰਹੇ ਨੇ। ਤਾਂ ਲੁਧਿਆਣਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਤਮਾਮ ਜਿਹੜੇ ਕੈਂਡੀਡੇਟ ਉਹਨਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਦੇ ਹੋਏ ਨਜ਼ਰ ਆਣਗੇ। ਤਾਂ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਤਾਂ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ। ਤਾਂ ਵਰਕਿੰਗ ਪ੍ਰਧਾਨ Sherry Kalsi ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ। ਕੁਝ ਹੀ ਦੇਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਮਨ ਅਰੋੜਾ ਵੀ ਇੱਥੇ ਪਹੁੰਚ ਰਹੇ ਨੇ। ਤਾਂ ਸ਼ੈਰੀ ਜੀ, ਕਿਵੇਂ ਦੇਖ ਰਹੇ ਹੋ, ਅੱਜ ਲੁਧਿਆਣੇ ਦੇ ਕੈਂਡੀਡੇਟ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚ ਰਹੇ ਹੋ? ਅੱਜ ਆਖਰੀ ਦਿਨ ਹੈ, ਤਮਾਮ ਸਿਆਸੀ ਪਾਰਟੀ ਦਾ ਜ਼ੋਰ ਲੱਗਿਆ ਹੋਇਆ ਹੈ, ਤਾਂ ਆਮ ਆਦਮੀ ਪਾਰਟੀ ਆਪਦੇ ਆਪ ਨੂੰ ਕਿੱਥੇ ਦੇਖਦੀ ਹੈ?
ਦੇਖੋ ਜੀ, ਆਮ ਆਦਮੀ ਪਾਰਟੀ ਦਿਨ ਪ੍ਰਤੀ ਦਿਨ ਜਿਹੜਾ ਉਹਦਾ ਕੱਦ ਹੈ ਵੱਧਦਾ ਨਜ਼ਰ ਆ ਰਿਹਾ ਔਰ ਹੁਣ ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿਉਂਕਿ ਪਿੰਡਾਂ ਦੇ ਵਿੱਚ ਸਾਡੀਆਂ ਜੜ੍ਹਾਂ ਜਿਹੜੀਆਂ, ਕੈਡਰ ਸਾਡਾ ਰੈਡੀ ਹੋ ਗਿਆ। ਕਿਤੇ ਨਾ ਕਿਤੇ ਕਾਰਪੋਰੇਸ਼ਨ ਸ਼ਹਿਰਾਂ ਦੇ ਵਿੱਚ ਜਿਹੜੀ ਸਾਡੇ 'ਚ ਕਮੀ ਸੀ, ਉਹ ਹੁਣ ਸਮਾਂ ਆ ਗਿਆ ਕੈਡਰ ਜਿਹੜਾ ਸਾਡਾ ਰੈਡੀ ਹੋਣ ਵਾਸਤੇ। ਅੱਜ ਸੰਗਤ ਦੀ ਕਚਹਿਰੀ 'ਚ, ਲੋਕਾਂ ਦੀ ਕਚਹਿਰੀ ਦੇ ਵਿੱਚ ਆ, ਉਹਨਾਂ ਨੂੰ ਬੇਨਤੀ ਕਰਦੇ ਆ, ਆਪ ਦਾ ਮੁੱਖ ਮੰਤਰੀ ਹੈ, ਆਪ ਦੀ ਸਰਕਾਰ ਹੈ, ਤਕਰੀਬਨ ਆਪ ਦੇ ਐਮਐਲਏ ਨੇ, ਤਗੜੇ ਹੋ ਕੇ ਜੇ ਆਪਣੇ ਸ਼ਹਿਰਾਂ ਦਾ ਵਿਕਾਸ ਚਾਹੁੰਦੇ ਹੋ ਤੇ ਆਪ ਦੇ ਕਾਉਂਸਲਰ ਬਣਾ ਦਿਓ ਤਾਂ ਜੋ ਕਿ ਆਪ ਦਾ ਮੇਅਰ ਬਣ ਸਕੇ, ਤੁਹਾਡੀ ਡਿਵੈਲਪਮੈਂਟ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ ਜੀ।
ਸ਼ੇਰੀ ਜੀ, ਟਿਕਟਾਂ ਦੀ ਵੰਡ ਨੂੰ ਲੈ ਕੇ ਨਾ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਲੰਟੀਅਰ ਨੇ ਉਹ ਬੜੇ ਨਾਰਾਜ਼ ਨੇ। ਕਹਿੰਦੇ ਜੋ 2 ਦਿਨ ਪਹਿਲਾਂ ਪਾਰਟੀ 'ਚ ਜੁਆਇਨ ਕੀਤਾ ਨੂੰ ਟਿਕਟਾਂ ਦੇਤੀਆਂ, ਵਲੰਟੀਅਰਾਂ ਦੀ ਕਦਰ ਨਹੀਂ ਪਾਈ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵਾਂ, ਗੱਲ ਟਿਕਟ ਦੀ ਜੇ ਗੱਲ ਕਰਦੇ ਆ, ਮੈਂ ਹਰ ਇੱਕ ਉਸ ਵਰਕਰ ਦੀ ਕਦਰ ਕਰਦਾ ਜਿਨ੍ਹਾਂ ਨੇ ਮਿਹਨਤ ਕਰਕੇ ਪਾਰਟੀ ਨੂੰ ਜਿਹੜਾ ਬੁਲੰਦੀਆਂ ਤੇ ਲੈ ਕੇ ਗਏ ਆ। ਮੈਂ ਇਹਨਾਂ ਨੂੰ ਵੀ, ਆਪਣੇ ਵਰਕਰ ਸਾਹਿਬਾਨਾਂ ਨੂੰ ਵੀ ਇਹੋ ਬੇਨਤੀ ਕਰਦਾ, ਇੱਕ ਪਾਸੇ ਆਪਾਂ ਜੇ ਪਾਰਟੀ ਦੇ ਵਾਕਿਆ ਹੀ ਜੇ ਦਿਲੋਂ ਹਮਾਇਤੀ ਆ ਤੇ ਫਿਰ ਜੋ ਪਾਰਟੀ ਡਿਸੀਜਨ ਲੈਂਦੀ ਆ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਜਾਇਆ ਕਰੋ, ਤਾਂ ਜੋ ਕਿ ਹੋ ਸਕਦਾ ਉਹਦੇ 'ਚ ਵੀ ਤੁਹਾਡੀ ਭਲਾਈ ਹੋਵੇ। ਕਿਉਂਕਿ ਕਈ ਐਸੀਆਂ ਜ਼ਿੰਮੇਦਾਰੀਆਂ, ਅਹੁਦੇਦਾਰੀਆਂ, ਜਿਸ ਤਰ੍ਹਾਂ ਹੁਣ ਅਸੀਂ ਕਈ ਚੇਅਰਮੈਨ ਬਣਾਏ ਨੇ, ਕੋਈ ਆਮ ਘਰਾਂ ਦੇ ਵਿੱਚੋਂ ਆ, ਕੋਈ ਕਿਸੇ ਦੀ ਕਰਿਆਨੇ ਦੀ ਦੁਕਾਨ ਹੈ, ਕਿਸੇ ਦਾ ਕੋਈ ਛੋਟੇ ਕਿੱਤੇ ਨੇ, ਅੱਜ ਉਹ ਕਈ ਚੇਅਰਮੈਨ ਬਣੇ ਨੇ, ਮਾਰਕੀਟ ਕਮੇਟੀਆਂ ਦੇ ਬਣੇ ਨੇ। ਹਰ ਇੱਕ ਦੀ ਵਿਉਂਤਬੰਦੀ ਅਲੱਗ-ਅਲੱਗ ਆ, ਤਰੀਕਾ ਅਲੱਗ-ਅਲੱਗ ਆ। ਸੋ ਅਸੀਂ ਆਪਣੇ ਕੈਡਰ ਦਾ ਇੱਜ਼ਤ ਕਰਦੇ ਹਾਂ, ਰਿਸਪੈਕਟ ਕਰਦੇ ਹਾਂ। ਉਹਨਾਂ ਨੂੰ ਬਸ ਇਹੋ ਕਹਿੰਦੇ ਵੀ ਤਗੜੇ ਹੋਵੋ, ਪਾਰਟੀ ਇੱਕ ਮਾਂ ਹੁੰਦੀ ਆ, ਮਾਂ ਕਦੀ ਵੀ ਆਪਣੇ ਪੁੱਤ ਨੂੰ ਜਿਹੜਾ ਉਹ ਨਿਰਾਸ਼ ਨਹੀਂ ਕਰਦੀ, ਪਰ ਸਮਾਂ ਆਉਣ ਤੇ ਲੱਗਦਾ ਵੀ ਉਹਦੇ ਪੁੱਤ ਦੀ ਕਦਰ ਕੀ ਹੈ।
ਪਰ ਸ਼ੈਰੀ ਜੀ, ਕੁਝ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਹੜੇ ਵਿਧਾਇਕ ਨੇ, ਕਿਹਾ ਜਾ ਰਿਹਾ, ਚਰਚਾਵਾਂ ਨੇ ਇਲਾਕੇ ਦੇ ਵਿੱਚ ਕਿ ਉਹਨਾਂ ਦੇ ਵੱਲੋਂ ਹੀ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ, ਆਪਣੇ ਉਮੀਦਵਾਰ ਦੇ ਵਿਰੋਧ ਦੇ ਵਿੱਚ ਆਜ਼ਾਦ ਉਮੀਦਵਾਰ ਖੜੇ ਕਰ ਦਿੱਤੇ ਗਏ ਨੇ।
ਦੇਖੋ, ਜਿਹੜਾ ਤੇ ਜਿੱਥੇ ਕਿਤੇ ਕੋਈ ਕਮੀ ਨਜ਼ਰ ਆ ਰਹੀ ਆ, ਉਹ ਆਪਾਂ ਵੀ ਧਿਆਨ ਚ Watch ਕਰਾਂਗੇ। ਸਾਡੇ ਲਈ ਤੇ ਦੇਖੋ ਇੱਕ ਗੱਲ ਕਲੀਅਰਲੀ ਆ, ਜੇ ਸਾਡਾ ਸੰਗਠਨ ਹੈ ਉੱਥੇ ਐਮਐਲਏ ਜ਼ੋਰ ਲਗਾ ਰਿਹਾ, ਜਿੱਥੇ ਐਮਐਲਏ ਹੈ ਉੱਥੇ ਸੰਗਠਨ ਜ਼ੋਰ ਲਗਾ ਰਿਹਾ। ਪਰਿਵਾਰ ਬਣ ਕੇ ਆਪਾਂ ਇਲੈਕਸ਼ਨ ਲੜ ਰਹੇ ਹਾਂ। ਸਾਡੇ 'ਚ ਕੋਈ ਊਚ ਨੀਚ ਨਹੀਂ, ਕੋਈ ਇੱਕ ਦੂਜੇ ਦੀਆਂ ਕੋਈ ਲੱਤਾਂ ਖਿੱਚਣ ਵਾਲਾ ਕੋਈ ਐਸਾ ਰੋਲ ਨਹੀਂ। ਸਿਰਫ ਤੇ ਸਿਰਫ ਇੱਕ ਇਹ ਵਿਰੋਧੀਆਂ ਦਾ ਜਿਹੜਾ ਹੈਗਾ ਪ੍ਰੋਪੋਗੰਡਾ ਜਿਹੜਾ ਇਹ ਵਰਤ ਰਹੇ ਨੇ, ਬਾਕੀ ਐਸੀ ਕੋਈ ਗੱਲ।
ਜੋ ਵਿਧਾਇਕ ਹਮਾਇਤ ਕਰ ਰਹੇ ਨੇ ਆਜ਼ਾਦ ਉਮੀਦਵਾਰਾਂ ਦੀ, ਪਾਰਟੀ ਉਹਨਾਂ ਤੇ ਨਜ਼ਰ ਰੱਖ ਰਹੀ ਹੈ, ਆਉਣ ਵਾਲੇ ਸਮੇਂ 'ਚ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ?
ਦੇਖੋ ਜੀ, ਜਿਹੜੇ ਜਿਹੜੇ ਮੈਂ ਤੁਹਾਨੂੰ ਫਿਰ ਅੱਗੇ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਜੇ ਕੋਈ ਉਮੀਦਵਾਰ ਆਜ਼ਾਦ ਤੇ ਹੱਥ ਰੱਖ ਰਿਹਾ ਜਾਂ ਉਹਨੂੰ ਖਿਲਾਰਿਆ ਉਹਨਾਂ ਨੇ, ਬਟ ਮੈਂ ਤੁਹਾਨੂੰ ਇਹੋ ਗੱਲ ਦੱਸੂਗਾ, ਜੇ ਤੇ ਕੋਈ ਇਹੋ ਜਿਹਾ ਸਾਡੇ ਕੋਲ ਕੋਈ ਪੁਖਤਾ ਸਬੂਤ ਹੁੰਦਾ ਜਾਂ ਕੋਈ ਗੱਲਬਾਤ ਹੁੰਦੀ ਹੈ ਤੇ ਆਪਾਂ ਉਹਦੇ ਤੇ ਹੋ ਸਕਦਾ ਹੈ ਆਪਾਂ ਆਪਣੇ ਵੱਲੋਂ ਵੀ ਕਾਰਵਾਈ ਕਰੀਏ, ਬਟ ਐਸੀ ਕੋਈ ਗੱਲਬਾਤ ਨਹੀਂ ਹੈ, ਇੱਕ ਪ੍ਰੋਪੋਗੰਡਾ ਜੀ, ਹੋਰ ਕੁਛ।
ਧੰਨਵਾਦ। ਸੋ ਬਿਲਕੁਲ ਇਹ ਸਨ ਵਰਕਿੰਗ ਪ੍ਰੈਜ਼ੀਡੈਂਟ Sherry Kalsi, ਜਿਨ੍ਹਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਜੋ ਪਾਰਟੀ ਦੇ ਖਿਲਾਫ ਵਿਰੋਧ ਕਰਦੇ ਹੋਏ ਨਜ਼ਰ ਆਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਉੱਤੇ ਜਿਹੜੀ ਕਿ ਵੱਡੀ ਕਾਰਵਾਈ ਉਹ ਕੀਤੀ ਜਾਵੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।